ਕਿਉਂਕਿ ਸਾਡੀਆਂ ਜਿਹੜੀਆਂ ਲੋੜਾਂ ਨੇ ਉਹ ਦੁਨਿਆਵੀ ਤੌਰ 'ਤੇ ਨੇ, ਅਸੀਂ ਉਹਨੂੰ ਲੈ ਕੇ ਕਈ ਵਾਰੀ ਤਾਂ ਬਹੁਤ ਸਾਰੇ ਪਾਠ ਜਾਂ ਨਾ ਨਾਮ ਜਪਦੇ ਨੇ, ਉਹ ਦੁਨਿਆਵੀ ਦਾਤਾਂ ਦੀ ਪੂਰਤੀ ਲਈ ਕਰਦੇ ਆ। ਜੋ ਕਈ ਵਾਰ ਉਹ ਪੂਰੀਆਂ ਹੋ ਜਾਂਦੀਆਂ, ਕਈ ਵਾਰ ਨਹੀਂ ਵੀ ਹੁੰਦੀਆਂ। ਮੈਂ ਬਹੁਤ ਇਹ ਜਿੱਦਾਂ ਕਹਿੰਦੇ ਸਾਡੀ ਪੂਰੀ ਨਹੀਂ ਹੋਈ, ਉਹ ਬਸ ਟੁੱਟ ਹੀ ਜਾਂਦੇ ਬਾਅਦ 'ਚ ਕਿ ਹੁਣ ਅਸੀਂ ਕੀ ਇੰਨੇ ਪਾਠ ਕੀਤੇ ਸੀਗੇ ਜੀ, ਇੰਨਾ ਅਸੀਂ ਨਾਮ ਜਪ ਕੀਤਾ ਸੀਗਾ, ਸਾਡੀ ਆਹ ਇੱਛਾ ਪੂਰੀ ਨਹੀਂ ਹੋਈ।
ਸਿੱਖ ਜਗਤ ਦੇ ਵਿੱਚ ਮੰਗ ਨਹੀਂ ਅਰਦਾਸ।
ਹਾਂਜੀ।
ਮੰਗ ਜਦੋਂ ਜਿੱਦ 'ਚ ਬਦਲਦੀ ਏ ਨਾ,
ਹਾਂਜੀ।
ਤੇ ਜੇ ਤੇ ਉਹ ਪੂਰੀ ਹੋਵੇ ਤੇ ਮਨੁੱਖ ਜਿਹੜਾ ਏ ਉਹ ਕੁਝ ਭਾਉ 'ਚ ਮੋਹ ਦੀ ਦੁਨੀਆ 'ਚ ਚਲਿਆ ਜਾਂਦਾ।
ਜੀ।
ਜੇ ਉਹ ਨਾ ਪੂਰੀ ਹੋਵੇ ਤੇ ਉਹ ਉਸ ਦੇ ਵਿਰੋਧ ਦੇ ਵਿੱਚ ਚਲਿਆ ਜਾਂਦਾ।
ਹਾਂਜੀ। ਜੀ।
ਸਾਧੂਆਂ ਦੀ ਦੁਨੀਆ ਦੇ ਵਿੱਚ ਬੋਲ ਨੇ, ਉਹ ਕਹਿੰਦੇ ਤੁਹਾਡੀਆਂ ਕੁੱਲ ਮੰਗਾਂ ਦੀ ਨਾ ਪੂਰਤੀ ਦਾ ਜੋੜ ਏ ਨਾਸਤਿਕਤਾ।
ਹਾਂਜੀ। ਜੀ।
ਆਸਤਿਕਤਾ ਸ਼ੁਕਰਾਨੇ ਦੀ ਖੇਡ ਏ,
ਬਿਲਕੁਲ।
ਹੈ ਨਾ। ਜੋ ਮਿਲਿਆ ਏ ਉਹਨੂੰ ਜਾਣ ਰਹੇ ਹਾਂ, ਹੈ ਨਾ, ਉਹਨੂੰ ਮਾਣ ਰਹੇ ਹਾਂ ਤੇ ਵੇਖ ਰਹੇ ਹਾਂ ਕਿ ਇੱਕ ਛਿਣ ਵੀ ਤੇ ਵਿਹਲੇ ਨਹੀਂ ਹੋਏ ਮੰਨਣ ਚੋਂ, ਉਸ ਤੋਂ ਕੁਝ ਲੈਣ ਚੋਂ।
ਹਾਂਜੀ। ਹਾਂਜੀ। ਹੂੰ। ਹਾਂਜੀ। ਜੀ।
ਜਿੱਥੇ ਕੁਝ ਮੰਗ ਲਿਆ ਏ, ਜਿਵੇਂ ਮਹਾਰਾਜ ਜੀ ਕਹਿੰਦੇ ਨਾ, ਦਸ ਵਸਤੂ ਲੈ ਪਾਛੇ ਪਾਏ, ਹੈ ਨਾ, ਏਕ ਬਸਤ ਕਾਰਨ ਬਿਖੋਟ ਗਵਾਏ।
ਹਾਂਜੀ। ਰਿਕਾਰਡਿੰਗ।
ਉਹ ਜਿਹੜੀਆਂ ਦਸ ਮਿਲ ਰਹੀਆਂ ਨੇ ਉਹ ਦੇਖ ਨਹੀਂ ਰਹੇ।
ਹੂੰ।
ਆ ਹੁਣ ਵੀ ਵੇਖੋ ਨਾ, ਹਿਰਦਾ ਧੜਕ ਰਿਹਾ ਏ, ਸਵਾਸ ਚੱਲ ਰਹੇ ਨੇ, ਹੈ ਨਾ, ਬੁੱਧ ਚੱਲ ਰਹੀ ਏ, ਅੱਖਾਂ ਦੀ ਰੌਸ਼ਨੀ ਬਣ ਰਹੀ ਏ, ਬੋਲ ਟਰੈਵਲ ਕਰ ਰਹੇ ਨੇ, ਹੈ ਨਾ।
ਚੱਲ ਰਿਹਾ। ਜੀ।
ਬੇਅੰਤ ਕੁਝ ਅੰਦਰ ਚੱਲ ਰਿਹਾ ਏ ਸਾਡੇ, ਜਿਹੜਾ ਕਿ ਉਹਦੀ ਪਾਲਣਾ ਦੇ ਵਿੱਚ, ਉਸਦੇ ਪ੍ਰੇਮ ਦੇ ਵਿੱਚ ਏ।
ਹਾਂਜੀ।
ਅਸੀਂ ਮਾਣ ਨਹੀਂ ਪਾ ਰਹੇ।
ਜੀ।
ਇਸ ਨੂੰ ਮਾਣਾਂਗੇ ਤੇ ਮੰਗ ਮੁੱਕ ਜਾਂਦੀ, ਲੱਗਦਾ ਏ ਬਹੁਤ ਕੁਝ ਮਿਲ ਰਿਹਾ।
ਹੂੰ। ਹੂੰ।
ਇਹਨੂੰ ਇਹਨੂੰ ਵੈਲਿਊ ਹੀ ਨਹੀਂ ਦੇਵਾਂਗੇ ਤੇ ਫਿਰ ਮੰਗਤੇ ਬਣ ਕੇ ਜੀਂਦੇ ਰਵਾਂਗੇ,
ਜੀ। ਹਾਂਜੀ, ਇਹ ਸ਼ਿਕਾਇਤਾਂ 'ਚ ਰਵਾਂਗੇ।
ਫਿਰ ਸ਼ਿਕਾਇਤਾਂ 'ਚ ਰਵਾਂਗੇ।
ਹੂੰ।
ਇਹ ਬੜਾ ਕਈ ਵਾਰ ਅਸੀਂ ਹੱਸਦੇ ਹੁੰਦੇ ਕਿ ਕਈ ਵਾਰ ਕਹਿ ਦਿੰਦੇ, ਜਿੱਦਾਂ ਹੁਣ ਸਾਡਾ ਸੁਭਾਅ ਏ, ਸਾਨੂੰ ਮੰਦਰ ਮਸਜਿਦ ਜਿੱਥੇ ਵੀ ਮਹਾਰਾਜ ਜੀ ਦਾ ਕੋਈ ਰੰਗ ਦਿਖ ਜਾਵੇ ਨਾ, ਤੇ ਪਤਾ ਨਹੀਂ ਵਧੋ ਵਧੀ ਅਸੀਂ ਕਈ ਵਾਰ ਅੰਦਰ ਚਲੇ ਜਾਂਦੇ, ਹੈ ਨਾ।
ਹੂੰ। ਹਾਂਜੀ। ਜੀ। ਅੱਛਾ ਜੀ।
ਸਾਨੂੰ ਲੱਗਦਾ ਕਿ ਉਹ ਮੇਰੇ ਪਿਆਰੇ ਨੂੰ ਕੋਈ ਕੂਕ ਕਰਦਾ ਏ, ਮੈਂ ਦੇਖਾਂ ਤੇ ਸਹੀ ਉਹਨੂੰ ਪਿਆਰ ਕਿੱਦਾਂ ਕਰਦੇ, ਹੈ ਨਾ।
ਹੂੰ। ਕਿੱਦਾਂ ਕਰਦੇ ਆ, ਹਾਂਜੀ ਹਾਂ, ਕਿੱਦਾਂ ਧਿਆਉਂਦਾ ਜੀ।
ਤੇ ਉਹ ਕਈ ਵਾਰ ਸਿੰਘ ਕਹਿਣਗੇ ਖਾਲਸਾ ਜੀ ਨਾ ਜਾਇਓ, ਕੋਈ ਫੋਟੋ ਖਿੱਚ ਕੇ ਪਾ ਦੇਗਾ ਨਾ ਤੇ ਬੜਾ ਲਾਲਾ ਲਾਲਾ ਮੱਚ ਜਾਣੀ, ਹੈ ਨਾ।
<laughs> ਹੂੰ।
ਤੇ ਕਈ ਵਾਰ ਹੱਸਾਂਗੇ ਵੀ ਕੀ ਹੋ ਜਾਏਗਾ ਵੱਧ ਤੋਂ ਵੱਧ, ਹੈ ਨਾ।
ਹੂੰ।
ਚੰਗਾ ਇਹ ਸਗੋਂ ਆ ਇੰਨਾ ਟਰੈਵਲ ਨਹੀਂ ਕਰਨਾ ਪਏਗਾ, ਆਰਾਮ ਨਾਲ ਬਹਿ ਕੇ ਗਾਵਾਂਗੇ ਮਹਾਰਾਜ ਜੀ ਨੂੰ, ਇਸ਼ਕ ਕਰਾਂਗੇ।
ਹਾਂ। <laughs> ਹਾਂਜੀ।
ਪਿੱਛੇ ਜੇ ਤੇ ਕਿਸੇ ਸੰਗਤ ਨਾਲ ਇਹ ਬਾਤ ਵੀ ਕਰਦੇ ਸੀ ਕਿ ਸਾਰਾ ਜਿੱਦਾਂ ਕਥਾ ਚੱਲਦੀ ਸੀ ਤੇ ਕਹਿੰਦੇ ਸੀ ਕਿ ਸਾਰੇ ਸ਼ਹਿਰ ਨੂੰ ਵੀ ਜਾਓ ਤੁਸੀਂ ਸਾਡੇ ਖਿਲਾਫ ਜੋ ਮਾੜੇ ਤੋਂ ਮਾੜਾ ਇਲਜ਼ਾਮ ਲਾ ਸਕਦੇ ਲਾਓ, ਅਸੀਂ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਤੁਹਾਡਾ ਇਹ ਕਰਮ ਵੀ ਜਿਹੜਾ ਹੈ ਤੁਹਾਨੂੰ ਪੁੰਨ ਬਣ ਕੇ ਲੱਗੇ ਤੇ ਪੂਰਾ ਜ਼ੋਰ ਲਾਓ ਭਲਾ, ਹੈ ਨਾ।
ਹਾਂਜੀ। ਲਾਓ। ਹੂੰ। ਹਾਂਜੀ।
ਦੇਖਦੇ ਹਾਂ ਇਸ਼ਕ ਖੋਹ ਸਕਦੇ ਹੋ।
ਹੂੰ। ਬਾਣੀ ਹੋ
ਅਸੀਂ ਕਿਉਂ ਦੂਜਿਆਂ ਨੂੰ ਦਿਖਾਉਣ 'ਤੇ ਜਾਂ ਦੂਜਿਆਂ ਦੀ ਜਿਹੜਾ ਹੈ ਉਹ ਸਰਟੀਫਿਕੇਟ ਲੈਣ 'ਤੇ ਰੁਕੇ ਹੋਏ ਹਾਂ ਕਿ ਜਿੰਨੀ ਦੇਰ ਤੱਕ ਦੂਜਾ ਵੈਲੀਡੇਟ ਨਹੀਂ ਕਰੇਗਾ ਇਹ ਬਾਤ ਨਹੀਂ ਹੋਏਗੀ।
ਹਾਂਜੀ। ਹਾਂਜੀ।
ਕਿਉਂ ਇਹ ਇੱਦਾਂ ਦਾ ਕਾਰਜ ਹੈ ਨਾ?
ਹੂੰ।
ਇਹ ਤੇ ਇਸ਼ਕ ਏ ਬੜਾ ਸਿੱਧਾ ਜਿਹਾ, ਇਹਦੇ 'ਚ ਦੂਜਾ ਨਹੀਂ ਹੈ ਕੋਈ ਵੀ, ਮੈਂ ਤੇ ਮੇਰਾ ਸਾਹਿਬ ਹੈ ਬਸ, ਹੈ ਨਾ।
ਹਾਂ। ਵਾਹ!
ਇੱਥੇ ਤੇ ਪਤਨੀ ਏ, ਮਾਂ ਏ, ਪਿਤਾ ਏ, ਉਹ ਵੀ ਸੇਵਾ ਤੱਕ ਹੀ ਨੇ।
ਜੀ। ਹਾਂਜੀ।
ਇਸ ਤੋਂ ਅੱਗੇ ਤੇ ਉਹਨਾਂ ਦੇ ਵਿੱਚ ਜਿਹੜਾ ਵੱਸਦਾ ਏ ਉਹਦੀ ਬਾਤ ਏ, ਹੈ ਨਾ।
ਉਹ ਤੋਂ ਹੂੰ।
ਮਹਾਰਾਜ ਜੀ ਉਹ ਕਿੰਨਾ ਅਚਰਜ ਰੰਗ ਦੱਸਦੇ ਨੇ ਕਿ ਸਾਧੋ ਇਹ ਤਨ ਮਿੱਥਿਆ ਜਾਣੋ, ਜਾਂ ਭੀਤਰ ਜੋ ਰਾਮ ਬਸਤ ਹੈ ਸਾਚੋ ਤਾਹਿ ਪਛਾਨੋ।
ਹੂੰ। ਹੂੰ।
ਬਾਹਰ ਕੀ ਬਣਿਆ ਏ ਇਹ ਬਾਤ ਨਹੀਂ ਏ, ਜੋ ਅੰਦਰ ਏ ਉਹਦੀ ਬਾਤ ਏ, ਹੈ ਨਾ।
ਹਾਂਜੀ। ਜੀ।
ਤੇ ਉਹਦੇ ਨਾਲ ਇਸ਼ਕ ਏ, ਕੋਈ ਇਸ਼ਕ ਰੋਕ ਨਹੀਂ ਸਕਦਾ, ਨਾ ਜੇਲ੍ਹਾਂ ਰੋਕ ਸਕਦੀਆਂ, ਨਾ ਮੌਤ ਰੋਕ ਸਕਦੀ, ਕੁਝ ਵੀ ਤੇ ਰੋਕ ਨਹੀਂ ਸਕਦਾ ਇਸ਼ਕ ਨੂੰ।
ਹੂੰ। ਹੂੰ। ਜੀ।
ਤੇ ਇਸ਼ਕ ਦੀ ਖੇਡ ਲਈ ਉਹ ਇੱਕ ਤੋਂ ਅਨੇਕ ਹੋਇਆ।
ਹੂੰ। ਸਹੀ ਗੱਲ।
ਹੁਣ ਉਹ ਆਪਣੇ ਇਸ਼ਕ 'ਚ ਪੂਰਾ ਏ, ਅਸੀਂ ਮਾਇਆ ਦੀ ਖੇਡ 'ਚ ਥੋੜ੍ਹੇ ਥੋੜ੍ਹੇ ਉਲਝੇ ਹਾਂ, ਹੈ ਨਾ।
ਹੂੰ। <chuckles> ਸਹੀ ਗੱਲ ਹੈ ਜੀ।
ਹੁਣ ਅਸੀਂ ਵਾਪਸ ਉਹਦੇ ਇਸ਼ਕ ਨੂੰ ਪਹਿਲਾਂ ਜਾਣਨਾ ਸ਼ੁਰੂ ਕਰੀਏ, ਉਹਨੂੰ ਦੇਖਣਾ ਸ਼ੁਰੂ ਕਰੀਏ।
ਹਾਂਜੀ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਇੱਕ ਇੱਕ ਹੁਕਮ ਨੂੰ ਕਮਾਵਾਂਗੇ ਤੇ ਮਹਾਰਾਜ ਜੀ ਦੇ ਹੁਕਮ ਦੀਆਂ ਜਿਹੜੀ ਰੌਸ਼ਨੀ ਹੋਏਗੀ, ਹਨੇਰਾ ਘਟੇਗਾ, ਜਾਂ ਜਿਹੜੀਆਂ ਉਹ ਵਿਜ਼ਨ ਮਿਲੇਗੀ ਮਹਾਰਾਜ ਜੀ ਦੀ ਗੁਰਮਤਿ ਵਾਲੀ, ਉਹਦੇ 'ਚ ਉਹਦਾ ਇਸ਼ਕ ਦਿਖਣਾ।
ਹੂੰ। ਹਾਂ। ਹਾਂਜੀ।
ਅਜੇ ਤੇ ਅਸੀਂ ਵਿਜ਼ਨ ਲਈਏ ਲੋਕਾਂ ਦੀ,
ਹਾਂਜੀ, ਫਿਰ ਇਹ ਤੋਂ ਉੱਪਰ ਉੱਠ ਜਾਏਂਗੇ ਜਦੋਂ ਸੱਚਾ ਇਸ਼ਕ ਹੋ ਗਿਆ ਫਿਰ ਫਿਰ ਦੁਨੀਆ ਦੀ ਪਰਵਾਹ ਨਹੀਂ ਨਾ ਜੀ।
ਹਾਂ, ਫਿਰ ਕੀ ਫਰਕ ਪੈਂਦਾ, ਫਿਰ ਤੇ ਖੇਡ ਏ, ਫਿਰ ਤੇ ਇਹ ਵੀ ਨਹੀਂ ਲੱਗਦਾ ਕਿ ਦੁਨੀਆ ਏ, ਫਿਰ ਤੇ ਇਹ ਲੱਗਦਾ ਏ ਕਿ ਉਹ ਹੀ ਜਾਣ ਕੇ ਕਿਤੇ ਵਿਗੜਿਆ ਏ, ਕਿਤੇ ਕਮਲਾ ਬਣ ਕੇ ਤੁਰਿਆ ਫਿਰਦਾ, ਕਿਤੇ ਸਿਆਣਾ ਬਣ ਕੇ।
ਹਾਂ। ਹੂੰ। ਹੂੰ। <chuckles>
ਜਿਵੇਂ ਉਹ ਕਲਗੀਧਰ ਮਹਾਰਾਜ ਕਹਿੰਦੇ ਨਾ ਕਿ ਕਹੂੰ ਬੇਦ ਰੀਤ ਕਹੂੰ ਤਾਂ ਸਿਉ ਵਿਪਰੀਤ, ਵੀ ਹੇ ਮਹਾਰਾਜ ਕਿਤੇ ਤੇ ਤੂੰ ਜਿਹੜਾ ਏ ਬਿਲਕੁਲ ਜੋ ਪੁਰਾਤਨ ਮਰਿਆਦਾ ਚੱਲਦੀ ਉਹਦੇ ਵਿੱਚ ਚੱਲਦਾ ਏ, ਕਿਤੇ ਤੂੰ ਬਿਲਕੁਲ ਉਲਟਾ ਚੱਲ ਰਿਹਾ ਏ, ਹੈ ਨਾ।
ਹਾਂਜੀ। ਹਾਂਜੀ, ਹਾਂ।
ਤੇ ਫਿਰ ਉਹ ਇਹ ਲੱਗਦਾ ਨਹੀਂ ਕਿ ਉਹ ਇੱਦਾਂ ਲੱਗਦਾ ਏ ਉਹਦੀ ਖੇਡ ਏ ਬਸ, ਹੈ ਨਾ।
ਹੂੰ। ਹਾਂਜੀ।
ਹੁਣ ਕਈ ਵਾਰ ਗੁਰਸਿੱਖ ਕਹਿਣਗੇ ਖਾਲਸਾ ਜੀ ਆਹ ਬਚਨ ਸੁਣਾ ਦਿਓ, ਤੇ ਕਈ ਵਾਰ ਅੰਦਰ ਅੰਦਰ ਹੱਸਾਂਗੇ ਜਾਂ ਉਹਨਾਂ ਨੂੰ ਵੀ ਕਹਾਂਗੇ ਵੀ ਕਿੱਡਾ ਛਲੀਆ ਏ ਨਾ, ਜਾਣ ਕੇ ਇੱਥੇ ਭੋਲਾ ਬਣ ਕੇ ਬਹਿ ਗਿਆ ਏ, ਹੈ ਨਾ, ਤੇ ਸਾਨੂੰ ਜਿਹੜਾ ਇਹ ਹੁਕਮ ਲਾ ਦਿੰਦਾ ਵੀ ਚੱਲ ਆ ਬੋਲ ਸੁਣਾ, ਹੈ ਨਾ।
ਹਾਂਜੀ। <chuckles> ਹਾਂ। <chuckles>
ਇਹੋ ਜਿਹਾ ਕੀ ਏ ਜਿਹੜਾ ਕਿਸੇ ਦੇ ਅੰਦਰ ਨਹੀਂ ਏ? ਜੇ ਆਪ ਜੀ ਸਭਨਾਂ ਦੇ ਅੰਦਰ ਜੋਤ ਬਣ ਕੇ ਵੱਸਦਾ ਏ ਤੇ ਕਿਹੜਾ ਗਿਆਨ ਏ ਜਿਹੜਾ ਨਹੀਂ ਏ?
ਜੀ। ਹਾਂਜੀ। ਹੂੰ।
ਜਦੋਂ ਆਪ ਹੈ ਤੇ ਸਾਰਾ ਗਿਆਨ ਵੀ ਹੈ, ਜਦੋਂ ਆਪ ਹੈ ਤੇ ਫਿਰ ਉਸ ਦੀ ਸਭ ਸ਼ਕਤੀ ਵੀ ਹੈ।
ਜੀ। ਹਾਂਜੀ।
ਬਸ ਜਾਣ ਕੇ ਭੋਲਾ ਬਣ ਜਾਂਦਾ, ਜਾਣ ਕੇ ਅਣਜਾਣ ਬਣਦਾ ਏ, ਖੇਡ ਹੀ ਇੱਦਾਂ ਰਚਦਾ ਏ, ਹੈ ਨਾ।
ਹੂੰ। ਹਾਂ। ਜੀ।
ਇਸ ਇਸੇ ਇਸੇ ਪ੍ਰੇਮ ਦੇ ਵਿੱਚ ਉਹ ਦੂਜੇ ਨੂੰ ਸੇਵਾ ਬਖਸ਼ਦਾ ਏ ਤੇ ਉਸੇ ਸੇਵਾ ਚੋਂ ਵਡਿਆਈ ਬਖਸ਼ਦਾ ਏ, ਉਹਦੀ ਲੀਲਾ ਏ।
ਹੂੰ। ਹਾਂਜੀ।